ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਵੱਸ ਗਏ ਹਾਂ ਤੇ ਬਹੁਤ ਸਾਰੇ ਸ਼ਬਦ ਉੱਥੋਂ ਸਾਡੇ ਕੋਲੇ ਤੇ ਸਾਡੇ ਕੋਲੋਂ ਉੱਥੇ ਗਏ ਨੇ। ਡੇ ਕੇਅਰ ਸ਼ਬਦ ਸਾਨੂੰ ਹੁਣੇ-ਹੁਣੇ ਮਿਲਿਆ। ਸਾਨੂੰ ਪਤਾ ਲੱਗਿਆ ਕਿ ਸਾਡੇ ਜਿਹੜੇ ਬੱਚੇ ਜਾਂਦੇ ਆ, ਉਹ ਕੰਮਕਾਜ ਕਰਦੇ ਆ ਤੇ ਬੱਚਿਆਂ ਨੂੰ ਪਾਲਣ ਲਈ pre nursery school day care ਹੁੰਦਾ। ਦਾ ਗ੍ਰੈਡ ਪ੍ਰੀ ਸਕੂਲ ਹੈ ਜਿਹੜਾ ਸੰਗਰੂਰ ਦੇ ਵਿੱਚ ਓਪਨ ਹੈ, ਉਸ ਤਰਜ਼ ਦੇ ਉੱਤੇ। ਅਰਸ਼ਦੀਪ ਸਿੰਘ ਗੋਸਲ ਜੀ ਇਸ ਸਕੂਲ ਨੂੰ ਲੈ ਕੇ ਆਏ ਆ, ਇਸ ਇਸ ਸੁਪਨੇ ਨੂੰ ਲੈ ਕੇ, ਇਸ ਆਈਡੀਆ ਨੂੰ ਉਹਨਾਂ ਨੇ ਅਮਲੀ ਜਾਮਾ ਦਿੱਤਾ। ਇਹਦੀਆਂ ਕੀ ਸ਼ਰਤਾਂ ਹੁੰਦੀਆਂ, ਕਿਹੜੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਤੇ ਹੈਗੀਆਂ ਵੀ ਨੇ? ਇਹਨਾਂ ਨੇ ਸੰਗਰੂਰ ਨੂੰ ਕਿਉਂ ਚੁਣਿਆ? ਪੰਜ ਛੇ ਸਾਲ ਦੀ ਇੱਕ ਕਰੜੀ ਮਿਹਨਤ ਤੋਂ ਬਾਅਦ ਇਹਨਾਂ ਨੇ ਇੱਕ ਸਕੂਲ ਨੂੰ ਅਮਲੀ ਜਾਮਾ ਦਿੱਤਾ ਹੈ। ਇੰਨੀ ਮਿਹਨਤ ਨਾਲ ਬਣਾਇਆ ਹੋਇਆ ਇਹ ਜਿਹੜਾ ਖਿਆਲ ਹੈ, ਉਹਦੀਆਂ ਕੀ ਖਾਸੀਅਤਾਂ ਹੈ, ਇਹਦੀ ਲੋੜ ਕਿਉਂ ਮਹਿਸੂਸ ਹੋਈ ਤੇ ਬੱਚਿਆਂ ਨੂੰ ਐਸੀ ਕਿਹੜੀ ਚੀਜ਼ ਦੇਣਗੇ ਕਿ ਛੇ ਮਹੀਨਿਆਂ ਤੋਂ ਲੈ ਕੇ ਪੰਜ ਸਾਲ ਦਾ ਬੱਚਾ ਇਹਨਾਂ ਕੋਲ ਆ ਸਕਦਾ ਹੈ, ਖੇਡ ਵੀ ਸਕਦਾ ਹੈ ਤੇ ਸਕੂਲ ਵੀ ਹੈ। ਇਹ ਸਾਰੀਆਂ ਕਹਾਣੀਆਂ ਜਾਣਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਠੀਕ ਹੋ?
ਹਾਂਜੀ, ਬਹੁਤ ਵਧੀਆ।
ਤੁਸੀਂ ਯੂ ਪੀ ਐਸ ਸੀ ਦੀ ਤਿਆਰੀ ਕਰਨ ਗਏ ਤੇ ਪ੍ਰੀ ਨਰਸਰੀ ਸਕੂਲ ਬਣਾ ਲਿਆ, ਇਹ ਕੀ ਕਹਾਣੀ ਬਣ ਗਈ?
ਇਹ ਕਹਾਣੀ ਵੀ ਜਿਹੜੀ ਬਣੀ ਜੀ, ਇਹ ਵੀ ਯੂ ਪੀ ਐਸ ਸੀ ਨੇ ਹੀ ਬਣਾਤੀ, ਕਿਉਂਕਿ ਯੂ ਪੀ ਐਸ ਸੀ ਇੱਕ ਤਿਆਰੀ ਕਰਨ ਦਾ ਤਰੀਕਾ ਨਹੀਂ ਇਕੱਲਾ, ਉਹ ਜਸਟ ਤੁਹਾਡੀ ਇੱਕ ਜਿਹੜੀ ਜ਼ਿੰਦਗੀ ਜਿਊਣ ਦਾ ਤਰੀਕਾ ਵੀ ਹੈ।
ਹੂੰ ਜੀ।
ਤਾਂ ਉਹ ਯੂ ਪੀ ਐਸ ਸੀ ਦੀ ਤਿਆਰੀ ਕਰਦੇ ਕਰਦੇ ਕ੍ਰਿਟੀਕਲ ਥਿੰਕਿੰਗ ਨਾਲ ਇਸ ਪਾਸੇ ਨੂੰ ਦਿਮਾਗ ਚੱਲ ਪਿਆ ਤੇ ਥਾਟ ਆਇਆ ਵੀ ਜੇ ਸੇਵਾ ਹੀ ਕਰਨੀ ਹੈ ਤਾਂ ਇਸ ਤੋਂ ਵਧੀਆ ਤਰੀਕਾ ਕੀ ਹੋ ਸਕਦਾ ਸੁਸਾਇਟੀ ਨੂੰ ਸੇਵਾ ਕਰਨ ਵਾਸਤੇ।
ਕਿਸ ਕਿਸੇ ਚੀਜ਼ ਨੇ ਟੁੰਬਿਆ ਕਦੋਂ? ਕਿਉਂ ਕਿਉਂ ਲੱਗਿਆ ਕਿ ਪ੍ਰੀ ਨਰਸਰੀ ਸਕੂਲ ਹੀ ਹੋਣਾ ਚਾਹੀਦਾ ਹੈ ਜਾਂ ਅਸੀਂ ਇਹ ਕਾਰੋਬਾਰ ਹੀ ਕਰਨਾ ਹੈ? ਕਿਉਂ ਲੱਗਿਆ ਕਿ ਹੋਣਾ ਚਾਹੀਦਾ ਹੈ? ਪਹਿਲਾਂ ਤਾਂ ਮੈਂ ਇਸ ਗੱਲ ਨੂੰ
ਮੈਨੂੰ ਇਸ ਲਈ ਲੱਗਿਆ ਜੀ ਕਿਉਂਕਿ ਜਦੋਂ ਮੈਂ ਯੂ ਪੀ ਐਸ ਸੀ ਦੀ ਤਿਆਰੀ ਕਰ ਰਿਹਾ ਸੀ ਤਾਂ ਸਭ ਤੋਂ ਵੱਧ ਜਦੋਂ ਤਿਆਰੀ ਦੇ ਦੌਰਾਨ ਮੈਨੂੰ ਕੁਝ ਔਕੜਾਂ ਆਈਆਂ, ਜਿਹਦੇ ਦੌਰਾਨ ਮੈਨੂੰ ਫੀਲ ਹੋਇਆ ਕਿ ਇੱਕ ਕਿਸੇ ਵੀ ਚੀਜ਼ ਦੀ ਤਿਆਰੀ ਛੋਟੇ ਲੈਵਲ ਤੋਂ ਸਟਾਰਟ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਉਹ ਇੱਕ ਥਾਟ ਦਿਮਾਗ ਦੇ ਵਿੱਚ ਆ ਗਿਆ ਤੇ ਉਹ ਹੌਲੀ ਹੌਲੀ ਜਦੋਂ ਉਸ 'ਤੇ ਵਿਚਾਰ ਮੈਂ ਹੋਰ ਸੋਚਦਾ ਗਿਆ ਤਾਂ ਉਸਨੇ ਉਸ ਵਿਚਾਰ ਨੇ ਅੱਜ ਇਹ ਵਿਕਰਾਲ ਰੂਪ ਤੁਹਾਡੇ ਸਾਹਮਣੇ ਲੈ ਲਿਆ ਸਕੂਲ ਦਾ।
ਇੱਕ ਥਾਟ ਆਉਣਾ ਤੇ ਉਹਨੂੰ ਪ੍ਰੈਕਟੀਕਲੀ ਜਾਮਾ ਪਹਿਨਾਉਣਾ, ਅਮਲੀ ਜਾਮਾ ਕਹਿ ਦਿੰਦੇ ਆ, ਉਹਦੇ ਵਿੱਚ ਕਿੰਨੇ ਸਾਲਾਂ ਦਾ ਤਜਰਬਾ ਰਿਹਾ, ਅਨੁਭਵ ਰਿਹਾ, ਇਕੱਠਾ ਕਿੱਥੋਂ ਕੀਤਾ ਮਟੀਰੀਅਲ, ਕਿੱਥੇ ਕਿੱਥੇ ਜਾ ਕੇ ਆਏ, ਯਾਤਰਾਵਾਂ ਕਿੱਥੇ ਕੀਤੀਆਂ?
ਹਾਂਜੀ, ਯਾਤਰਾਵਾਂ ਮੇਨ ਤਾਂ ਜੀ ਸਾਡੀਆਂ ਇੰਡੀਆ ਦੇ ਵਿੱਚ ਹੀ ਰਹੀਆਂ।
ਆ ਪੰਜਾਬ 'ਚ ਤਾਂ ਇਹ ਮੈਨੂੰ ਲੱਗਦਾ ਨਹੀਂ ਹੈ।
ਪੰਜਾਬ ਦੇ ਵਿੱਚ, ਹਾਂਜੀ, ਸਾਨੂੰ ਪੰਜਾਬ ਤੋਂ ਬਾਹਰ ਜਾਣਾ ਪਿਆ।
ਹੂੰ ਹੂੰ
ਅਸੀਂ ਬੰਬੇ ਵੀ ਗਏ, ਅਸੀਂ ਬੰਗਲੌਰ ਵੀ ਗਏ ਜੀ, ਅਸੀਂ ਦਿੱਲੀ ਵੀ ਗਏ ਅਤੇ ਕੁਛ ਕੁ ਸਾਡੇ ਇੱਕ ਦੋ ਇਸੇ ਦੌਰਾਨ ਇੰਡੀਆ ਤੋਂ ਬਾਹਰ ਵੀ ਸਾਡੇ ਟ੍ਰਿਪ ਲੱਗੇ।
ਹੂੰ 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 ਹੂੰ
ਤਾਂ ਉਹ ਜੋ ਜੋ ਚੀਜ਼ਾਂ ਸਾਨੂੰ ਆਪਣੇ ਪ੍ਰੋਜੈਕਟ ਦੇ ਨਾਲ ਉੱਥੇ ਠੀਕ ਲੱਗ ਰਹੀਆਂ ਸੀ ਵੀ ਇਹਨਾਂ ਨੂੰ ਆਪਾਂ ਪੰਜਾਬ ਦੇ ਵਿੱਚ ਲਿਆ ਕੇ ਇੱਕ ਆਪਣੇ ਪ੍ਰੋਜੈਕਟ ਦਾ ਆਪਾਂ ਰੂਪ ਦੇ ਸਕਦੇ ਹਾਂ, ਤਾਂ ਇਹ ਕੁੱਲ ਇਸ ਸਾਰੇ ਅਨੁਭਵ ਨੂੰ ਸਾਨੂੰ ਚਾਰ ਤੋਂ ਆਪਣਾ ਸਾਨੂੰ ਟਾਈਮ ਲੱਗਿਆ ਚਾਰ ਤੋਂ ਪੰਜ ਸਾਲ।
ਹੂੰ ਹੂੰ ਚਾਰ ਤੋਂ ਪੰਜ ਸਾਲ ਲੱਗ ਗਏ।
ਹਾਂਜੀ।
ਕਿਹੜੀ ਚੀਜ਼ ਅਨੁਭਵ ਕੀਤੀ ਵੀ ਬੱਚਿਆਂ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਛੇ ਮਹੀਨਿਆਂ ਤੋਂ ਲੈ ਕੇ ਪੰਜ ਸਾਲ ਤੱਕ ਤੁਹਾਡੇ ਕੋਲ ਬੱਚਾ ਆ ਸਕਦਾ ਹੈ, ਜਾਂ ਜਿਹੜਾ ਤੁਸੀਂ ਇਹ ਸਕੂਲ ਦੇ ਜਿਹੜੀ ਏਜ ਲਿਮਿਟ ਹੈ ਇਹ ਹੈ, ਉਹਨਾਂ ਨੂੰ ਬਹੁਤ ਸੂਖਮ ਹੁੰਦੇ ਆ ਬੱਚੇ ਉਦੋਂ, ਬਹੁਤ ਸਹਿਜ ਹੁੰਦੇ ਆ, ਕਿਹੜੀਆਂ ਖਾਸ ਚੀਜ਼ਾਂ ਦਾ ਖਿਆਲ ਰੱਖਦੇ ਹੋ?
ਬੱਚਿਆਂ ਦਾ ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਮੇਨ ਚੀਜ਼ ਹੈ, ਜਿਹੜਾ ਇੰਸਟਰਕਟਰ ਹੈ ਉਹਦੇ ਵਿੱਚ ਪੇਸ਼ੈਂਸ ਹੋਣੀ ਚਾਹੀਦੀ ਹੈ।
ਹੂੰ ਹੂੰ
ਦੂਸਰੀ ਬੱਚਿਆਂ ਦੀ ਸੇਫਟੀ, ਅਤੇ ਤੀਸਰਾ ਜਿਹੜਾ ਸਾਡੇ ਸਕੂਲ ਦੀ ਮੇਨ ਸਾਡਾ ਜਿਹੜਾ ਕੋਰ ਆਈਡੀਆ ਹੈ ਵੀ ਬੱਚੇ ਨੂੰ ਪੜ੍ਹਾਈ ਦੇ ਨਾਲ ਨਾਲ ਨੇਚਰ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਨੇ ਸਾਰੀ ਉਮਰ ਘਰੇ ਬੈਠ ਕੇ ਨਹੀਂ ਰਹਿਣਾ, ਬੱਚੇ ਨੇ ਬਾਹਰ ਵੀ ਜਾਣਾ, ਬੱਚੇ ਨੇ ਆਊਟ ਆਫ ਸਟੇਟ ਵੀ ਜਾਣਾ, ਬੱਚੇ ਨੇ ਆਊਟ ਆਫ ਇੰਡੀਆ ਵੀ ਜਾਣਾ।
ਹੂੰ ਹੂੰ ਹੂੰ
ਤਾਂ ਉਸ ਵਾਸਤੇ ਬੱਚੇ ਨੂੰ ਜਿਹੜਾ ਬਾਹਰਲਾ ਵਾਤਾਵਰਨ ਹੈ, ਉਸ ਵਾਤਾਵਰਨ ਦੇ ਨਾਲ ਬੱਚੇ ਦਾ ਜਿਹੜਾ ਡਿਵੈਲਪਮੈਂਟ ਹੋਣੀ ਬਹੁਤ ਜ਼ਰੂਰੀ ਹੈ।
ਤੁਸੀਂ ਜਿਹੜਾ ਬਹੁਤ ਛੋਟਾ ਬੱਚਾ ਆਉਂਦਾ ਹੈ, ਕੀ ਕੀ ਸਹੂਲਤਾਂ ਵੀ ਉਹਨੂੰ, ਉਹ ਸਾਹਸ ਕਰਦਾ ਵੀ, ਖੇਡਦਾ ਵੀ, ਪੜ੍ਹ ਰਿਹਾ, ਕੀ ਕੀ ਕਰਾ ਰਹੇ ਹੋ?
ਜਿਹੜੇ ਤਾਂ ਸਾਡੇ ਸਭ ਤੋਂ ਛੋਟੇ ਬੱਚੇ ਨੇ ਜੀ, ਛੋਟੇ ਬੱਚਿਆਂ ਦੇ ਹਿਸਾਬ ਨਾਲ ਜੇ ਤੁਸੀਂ ਦੇਖੋ ਤਾਂ ਸਾਡਾ ਸਕੂਲ ਜਿਹੜਾ ਓਵਰਆਲ ਹੀ ਇੱਕ ਅਲੱਗ ਥੋਟ ਪ੍ਰੋਸੈਸ ਨਾਲ ਅਸੀਂ ਡਿਜ਼ਾਈਨ ਕੀਤਾ ਹੈ।
ਹੂੰ ਹੂੰ ਹੂੰ
ਦ ਮੋਮੈਂਟ ਚਾਈਲਡ ਸਾਡੇ ਗੇਟ ਦੇ ਅੰਦਰ ਆ ਗਿਆ ਤਾਂ ਤੁਸੀਂ ਜਿਹੜਾ ਸਾਡਾ ਐਕਸਟੀਰੀਅਰ ਦੇਖ ਰਹੇ ਹੋ, ਇਹਦੇ ਵਿੱਚ ਜਿਹੜੇ ਸਾਡੇ ਟਰੈਕਸ ਬਣਾਏ ਨੇ ਅਸੀਂ, ਉਹ ਟਰੈਕਸ ਅਸੀਂ ਬੱਚਿਆਂ ਦੇ ਹਿਸਾਬ ਨਾਲ ਬਣਾਏ ਨੇ।
ਹੂੰ
ਸਿੰਥੈਟਿਕ ਜਿਹੜਾ ਮਟੀਰੀਅਲ ਅਸੀਂ ਯੂਜ਼ ਕੀਤਾ ਹੈ ਵੀ ਬੱਚਿਆਂ ਦੇ ਕਿਸੇ ਵੀ ਪ੍ਰਕਾਰ ਦੀ ਕੋਈ ਸੱਟ ਨਾ ਲੱਗੇ, ਤਾਂ ਇਹ ਹੋ ਗਿਆ।
ਹੂੰ
ਦੂਸਰਾ ਜਿਹੜਾ ਹੈ ਵੀ ਇੱਕ ਟ੍ਰੈਡੀਸ਼ਨਲ ਵਿੱਦਿਆ ਦੇ ਨਾਲ ਨਾਲ ਅਸੀਂ ਇੱਕ ਆਰਟੀਫਿਸ਼ੀਅਲ ਜਿਹੜੀ ਇੰਟੈਲੀਜੈਂਸ ਹੈ ਉਸ ਨੂੰ ਅਸੀਂ ਇੰਟਰੋਡਿਊਸ ਕੀਤਾ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜ ਦੇ ਸਮੇਂ ਦੀ ਲੋੜ ਹੈ, ਇਸ ਤੋਂ ਆਪਾਂ ਭੱਜ ਨਹੀਂ ਸਕਦੇ।
ਹੂੰ ਹੂੰ ਹੂੰ
ਬੱਚਿਆਂ ਨੂੰ ਅਸੀਂ ਫੁੱਲ ਔਨ ਜਿਹੜਾ ਐਕਸਪੋਜ਼ਰ ਦੇਣਾ ਅਸੀਂ ਜ਼ਰੂਰੀ ਸਮਝਦੇ ਹਾਂ ਵੀ ਇੱਕ ਵਿਸ਼ਵ ਪੱਧਰ ਦਾ ਐਕਸਪੋਜ਼ਰ ਬੱਚੇ ਨੂੰ ਸਾਡੇ ਸਕੂਲ ਦੇ ਵਿੱਚ ਮਿਲੇ, ਅਸੀਂ ਉਸ ਹਿਸਾਬ ਨਾਲ ਸਾਰਾ ਸਕੂਲ ਡਿਜ਼ਾਈਨ ਕੀਤਾ ਜੀ।
ਇੱਕ ਛੋਟਾ ਬੱਚਾ ਜਾਂ ਉਹਦੇ ਜਦੋਂ ਮਾਪੇ ਨਾਲ ਆਉਂਦੇ ਆ, ਐਂਟਰ ਕਰਦੇ ਆ ਸਕੂਲ 'ਚ, ਤਾਂ ਤੁਹਾਡੇ ਸਕੂਲ 'ਚ ਕਿਹੜੀਆਂ ਚੀਜ਼ਾਂ ਤੁਸੀਂ ਮੰਨਦੇ ਹੋ ਵੀ ਖਾਸੀਅਤ ਹੈ ਜਿਹੜੀ ਬੱਚੇ ਦੀ ਨਿਉ ਹੈ ਸ਼ੁਰੂਆਤ ਤੋਂ ਚੰਗੀ ਰੱਖਣੀ ਹੈ?
ਸਾਡੀ ਸਭ ਤੋਂ ਵੱਡੀ ਖਾਸੀਅਤ ਹੈ ਜੀ ਸਾਡਾ ਆਊਟਡੋਰ ਪਲੇ ਏਰੀਆ।
ਜੀ।
ਜਦੋਂ ਇੱਕ ਬੰਦਾ ਸਾਡੇ ਸਕੂਲ ਦੇ ਵਿੱਚ ਐਂਟਰ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਸੱਜੇ ਹੱਥ 'ਤੇ ਸਾਡੇ ਟਰੈਕਸ ਆਉਂਦੇ ਨੇ, ਜਿਹੜੇ ਅਸੀਂ ਬੱਚਿਆਂ ਦੇ ਹਿਸਾਬ ਨਾਲ ਬਣਾਏ ਨੇ।
ਹੂੰ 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 ਹੂੰ।
ਉਸ ਤੋਂ ਬਾਅਦ ਆਉਂਦਾ ਸਾਡਾ ਟਰੈਕਿੰਗ ਏਰੀਆ, ਜਿੱਥੇ ਬੱਚੇ ਉਛਲ ਕੂਦ ਕਰ ਸਕਦੇ ਨੇ।
ਹੂੰ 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 ਹੂੰ
ਫਿਰ ਸਾਡਾ ਅੱਗੇ ਪਲੇ ਏਰੀਆ ਆ ਜਾਂਦਾ, ਜਿਹਦੇ ਵਿੱਚ ਅਸੀਂ ਬੱਚਿਆਂ ਦੇ ਹਿਸਾਬ ਨਾਲ ਪਲੇ ਗਰਾਊਂਡਸ ਬਣਾਏ ਨੇ, ਜਿੱਥੇ ਬੱਚੇ ਫੁੱਟਬਾਲ ਖੇਡ ਸਕਦੇ ਨੇ।
ਹੂੰ ਹੂੰ
ਉਸ ਤੋਂ ਅੱਗੇ ਆ ਜਾਂਦਾ ਜੀ ਸਾਡਾ ਸਵਿਮਿੰਗ ਪੂਲ, ਜਿਹਨੂੰ ਮੈਂ ਬਹੁਤ ਇੱਕ ਜ਼ਰੂਰੀ ਏਰੀਆ ਸਮਝਦਾ, ਕਿਉਂਕਿ ਛੋਟੀ ਏਜ ਦੇ ਵਿੱਚ ਬੱਚਿਆਂ ਦੇ ਮਨ ਚੋਂ ਪਾਣੀ ਦਾ ਜਿਹੜਾ ਡਰ ਹੈ, ਉਹ ਕੱਢਣਾ ਬਹੁਤ ਜ਼ਰੂਰੀ ਹੈ।
ਜੀ, ਕਿਉਂ?
ਇਹਦਾ ਸਿੱਧਾ ਜਿਹਾ ਇੱਕ ਐਗਜ਼ਾਮਪਲ ਹੈ ਜੀ, ਆਪਾਂ ਬਾਹਲੀ ਦੂਰ ਨਾ ਜਾਈਏ, ਆਪਣੀ ਪੀੜ੍ਹੀ ਤੇ ਗੱਲ ਕਰੀਏ।
ਹੂੰ ਹੂੰ
ਆਪਾਂ ਇੱਕ ਕੋਸਟਲ ਏਰੀਆ ਦੇ ਵਿੱਚ ਨਹੀਂ ਰਹਿੰਦੇ।
ਹੂੰ
ਜਦੋਂ ਕਿਤੇ ਆਪਾਂ ਗੋਆ ਜਾਂਦੇ ਹਾਂ ਜਾਂ ਕਿਤੇ ਬੀਚ ਵਾਲੀ ਥਾਂ ਤੇ ਜਾਂਦੇ ਹਾਂ, ਆਪਣੇ ਮਨ ਦੇ ਵਿੱਚ ਇੱਕ ਭੈ ਹੁੰਦਾ ਵੀ ਆਪਾਂ ਪਾਣੀ 'ਚ ਨਹੀਂ ਜਾਣਾ।
ਹੂੰ
ਇਹੀ ਰੀਜ਼ਨ ਹੈ ਵੀ ਜਿਹਦੇ ਕਰਕੇ ਆਪਾਂ ਬੱਚਿਆਂ ਨੂੰ ਪਾਣੀ ਦੇ ਕੋਲੇ ਨਹੀਂ ਜਾਣ ਦਿੰਦੇ। ਤੇ ਅੱਜ ਕੱਲ੍ਹ ਤੁਸੀਂ ਜਿੱਦਾਂ ਸੋਸ਼ਲ ਮੀਡੀਆ ਤੇ ਵੀ ਵੇਖਿਆ ਹੋਣਾ ਵੀ ਕੁਛ ਕੁ ਅਣਸੁਖਾਵੀਂ ਘਟਨਾਵਾਂ ਹੋ ਰਹੀਆਂ ਨੇ, ਬੱਚੇ ਜਦੋਂ ਬਾਹਰ ਜਾਂਦੇ ਨੇ, ਕੈਨੇਡਾ ਅਮਰੀਕਾ ਜਾਂਦੇ ਨੇ, ਉੱਥੇ ਪਾਣੀ ਦੇ ਵਿੱਚ ਉਹਨਾਂ ਦੀ ਜਾ ਕੇ ਮੌਤ ਹੋ ਜਾਂਦੀ ਹੈ। ਤਾਂ ਉਸ ਡਰ ਨੂੰ ਕੱਢਣ ਵਾਸਤੇ ਬੱਚਿਆਂ ਨੂੰ ਸਵਿਮਿੰਗ ਆਉਣੀ ਬਹੁਤ ਜ਼ਰੂਰੀ ਹੈ, ਵੀ ਤਾਂ ਜੋ ਬੱਚੇ ਕਿਤੇ ਵੀ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਾਵੇ, ਉਹ ਉੱਥੇ ਜਾ ਕੇ ਖੁਸ਼ਹਾਲ ਜ਼ਿੰਦਗੀ ਨੂੰ ਕਰ ਸਕੇ, ਬਤੀਤ ਕਰ ਸਕੇ।
ਜਿਉਂ ਸਕੇ।
ਹਾਂਜੀ।
ਅੱਗੇ ਕਲਾਸਰੂਮ ਦੇ ਰੂਪ ਚ ਕੀ ਦੇ ਰਹੇ ਹੋ ਤੁਸੀਂ?
ਕਲਾਸਰੂਮਸ ਜਿਹੜੇ ਅਸੀਂ ਬਣਾਏ ਨੇ ਜੀ, ਉਹ ਅਸੀਂ ਬਹੁਤ ਸੂਖਮ ਤਰੀਕੇ ਦੇ ਨਾਲ ਅਸੀਂ ਡਿਜ਼ਾਈਨ ਕੀਤੇ ਨੇ, ਜਿਹਦੇ ਵਿੱਚ ਅਸੀਂ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸ ਬੇਸਡ ਪਲੇ ਜਿਹੜਾ ਆਪਣਾ ਗਰੁੱਪ ਹੈਗਾ, ਵੀ ਬੱਚੇ ਨੂੰ ਜੇ ਪੜ੍ਹਾਉਣਾ ਵੀ ਹੈ ਤਾਂ ਉਹਨੂੰ ਇਸ ਤਰੀਕੇ ਨਾਲ ਪੜ੍ਹਾਇਆ ਜਾਵੇ ਵੀ ਉਹ ਖੇਡਦੇ ਖੇਡਦੇ ਬੱਚੇ ਸਾਰੀ ਚੀਜ਼ਾਂ ਸਿੱਖਣ।
ਹੂੰ
ਅਸੀਂ ਬੱਚਿਆਂ ਨੂੰ ਕਿਤਾਬਾਂ ਚੋਂ ਕੱਢ ਕੇ ਜਿਹੜਾ ਪ੍ਰੈਕਟੀਕਲ ਐਸਪੈਕਟ ਹੈ, ਅਸੀਂ ਪ੍ਰੈਕਟੀਕਲ ਐਸਪੈਕਟ ਵਾਲੇ ਪਾਸੇ ਉਹਨਾਂ ਨੂੰ
ਲੈ ਕੇ ਆਉਣਾ।
ਲੈ ਕੇ ਆ ਰਹੇ ਹਾਂ। ਹਾਂਜੀ
ਤੁਸੀਂ ਏਰੀਆ ਕਿਵੇਂ ਚੁਣਿਆ? ਇਹ ਕਾਰੋਬਾਰ ਚੁਣ ਲਿਆ, ਇਹ ਸਕੂਲ ਚੁਣ ਲਿਆ, ਏਰੀਏ ਦੀ ਚੋਣ ਹੁੰਦੀ ਹੈ ਕਿਉਂਕਿ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ।
ਹਾਂਜੀ।
ਇਹ ਪਿੰਡਾਂ ਵਰਗਾ ਸ਼ਹਿਰ ਹੈ ਸੰਗਰੂਰ ਨੂੰ ਮੈਂ ਅਕਸਰ ਕਹਿੰਦਾ ਇਹ ਵੱਡਾ ਪਿੰਡ ਹੈ, ਤੇ ਉਹ ਸ਼ਹਿਰਾਂ 'ਚ ਨਹੀਂ, ਜਿਵੇਂ ਲੁਧਿਆਣਾ ਅਸੀਂ ਫੋਕਸ ਕਰਦੇ ਹਾਂ, ਚੰਡੀਗੜ੍ਹ ਫੋਕਸ ਕਰਦੇ ਹਾਂ, ਤੁਸੀਂ ਇਹਨੂੰ ਕਿਉਂ ਚੁਣਿਆ?
ਇਹਦੇ ਪਿੱਛੇ ਫੇਰ ਇੱਕ ਯੂ ਪੀ ਐਸ ਸੀ ਨਾਲ ਮੈਂ ਇਸ ਚੀਜ਼ ਨੂੰ ਰਿਲੇਟ ਕਰੂੰਗਾ।
ਹੂੰ ਹੂੰ
ਮਹਾਤਮਾ ਗਾਂਧੀ ਦੀ ਥਾਟ ਸੀ ਵੀ ਜੇ ਤੁਸੀਂ ਦੇਸ਼ ਦਾ ਵਿਕਾਸ ਕਰਨਾ, ਤੁਹਾਨੂੰ ਪਿੰਡਾਂ ਦੇ, ਦੇ ਵਿੱਚ ਜਾਣਾ ਪਏਗਾ।
ਹੂੰ ਹੂੰ
ਤਾਂ ਇਸ ਨੂੰ ਜਿਵੇਂ ਤੁਸੀਂ ਵੱਡਾ ਪਿੰਡ ਕਹਿੰਦੇ ਹੋ, ਤਾਂ ਸਾਡੇ ਏਰੀਏ ਦੇ ਵਿੱਚ ਹੁਣ ਜੋ ਮੈਂ ਵੇਖਿਆ ਵੀ ਜੇ ਪਿੰਡਾਂ ਨੂੰ ਤੁਸੀਂ ਵਿਕਾਸ ਕਰਨਾ ਹੈ ਤਾਂ ਤੁਹਾਨੂੰ ਪਿੰਡਾਂ ਦੇ ਵਿੱਚ ਜਾ ਕੇ ਫੈਸਿਲਿਟੀ ਦੇਣੀ ਪਏਗੀ।
ਹੂੰ ਹੂੰ
ਇਹੀ ਇੱਕ ਥਾਟ ਪ੍ਰੋਸੈਸ ਸੀ ਜਿਹਦੇ ਕਰਕੇ ਮੈਂ ਇੱਥੇ ਆ ਕੇ ਸਕੂਲ ਨੂੰ ਖੋਲ੍ਹਿਆ।
ਜੀ, ਤੁਸੀਂ ਯਾਤਰਾਵਾਂ ਕੀਤੀਆਂ, ਆਊਟ ਆਫ ਪੰਜਾਬ ਹੀ ਕਰਨੀਆਂ ਪੈਣੀਆਂ ਸੀ ਕਿਉਂਕਿ ਇਸ ਨੂੰ ਪ੍ਰੈਕਟੀਕਲ ਜਾਮਾ ਦੇਣ ਲਈ ਪੰਜਾਬ ਤੋਂ ਬਾਹਰ ਹੀ ਸਿੱਖਣਾ ਪੈਣਾ ਸੀ। ਤੁਸੀਂ ਸਾਡੇ ਝਿਜਕ ਮੰਨਦੇ ਹਾਂ ਅਸੀਂ ਇਸ ਚੀਜ਼ ਦੀ ਵੀ ਬੱਚਿਆਂ ਨੂੰ, ਛੋਟਿਆਂ ਨੂੰ ਸਕੂਲ ਲੈਵਲ ਤੇ ਲੈ ਕੇ ਜਾਣਾ ਜਾਂ ਪਲੇਵੇ ਸਕੂਲ ਕਹਿ ਦਈਏ ਲੈ ਕੇ ਜਾਣਾ, ਜਿਹੜਾ ਆਊਟ ਆਫ ਪੰਜਾਬ ਟ੍ਰੈਂਡ ਹੈ ਜਾਂ ਸੱਭਿਅਤਾ ਹੈ ਸਕੂਲਾਂ ਦੀ, ਉਹ ਕਿਵੇਂ ਹੈ?
ਜਿਹੜਾ ਆਊਟ ਆਫ ਪੰਜਾਬ ਟ੍ਰੈਂਡ ਹੈ ਜੀ, ਆਊਟ ਆਫ ਪੰਜਾਬ ਜਿਹੜਾ ਟ੍ਰੈਂਡ ਹੈ, ਉੱਥੇ ਇੱਦਾਂ ਦੀ ਕੋਈ ਝਿਜਕ ਹੈ ਨਹੀਂ।
ਹੂੰ ਹੂੰ
ਪੇਰੈਂਟਸ ਚਾਹੁੰਦੇ ਨੇ ਵੀ ਸਾਡਾ ਬੱਚਾ ਘਰ ਤੋਂ ਬਾਹਰ ਜਾ ਕੇ ਖੁੱਲ੍ਹੇ ਡੁੱਲੇ ਮਾਹੌਲ ਦੇ ਵਿੱਚ ਸਿੱਖੇ, ਖੇਡੇ।
ਹੂੰ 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 ਹੂੰ
ਤਾਂ ਇਸ ਚੀਜ਼ ਨੂੰ ਦੂਰ ਕਰਨ ਵਾਸਤੇ ਹੀ ਮੈਂ ਇਹ ਸਾਰਾ ਜਿਹੜਾ ਐਕਸਪੋਜ਼ਰ ਦੇਣ ਵਾਸਤੇ ਸਾਡੇ ਇਲਾਕੇ ਦੇ ਵਿੱਚ ਇੰਨਾ ਵੱਡਾ ਇਨਫਰਾਸਟ੍ਰਕਚਰ ਆਪਾਂ ਲੈ ਕੇ ਆਏ ਹਾਂ।
ਜੀ ਹੂੰ ਹੂੰ ਜਿਹੜੇ ਹੁਣ ਛੋਟਾ ਬੱਚਾ ਆਉਂਦਾ ਹੈ, ਸਪੈਸ਼ਲ ਟ੍ਰੇਨਿੰਗ ਦਿੰਦੇ ਹੋ, ਸਪੈਸ਼ਲ ਟ੍ਰੇਨ ਟੀਚਰ ਨੇ ਤੁਹਾਡੇ ਕੋਲੇ ਜਿਹੜੇ ਬੱਚਿਆਂ ਦੇ ਨਾਲ ਘੁਲਦੇ ਮਿਲਦੇ, ਕੀ ਰੇਸ਼ੋ ਰੱਖਦੇ ਹੋ?
ਸਾਡੀ ਬੇਸਿਕਲੀ ਰੇਸ਼ੋ ਹੈ ਜੀ ਇੱਕ is to ਸੱਤ ਦੀ। ਅਸੀਂ ਸੱਤ ਬੱਚਿਆਂ ਦੇ ਪਿੱਛੇ ਇੱਕ
ਅੱਛਾ, ਇੱਕ ਨਾਲ ਟੀਚਰ ਹੈ।
ਹਾਂਜੀ, ਇੱਕ ਇੱਕ ਟੀਚਰ ਦੇ ਰਹੇ ਹਾਂ। ਉਹਦੇ ਨਾਲ ਕੀ ਹੈ ਵੀ ਅਸੀਂ ਇੱਕ ਸਪੈਸ਼ਲਾਈਜ਼ਡ ਕੇਅਰ ਦੇ ਰਹੇ ਹਾਂ ਬੱਚੇ ਨੂੰ।
ਹੂੰ ਹੂੰ
ਅਸੀਂ ਵੋਲਿਊਮ ਤੇ ਕੰਮ ਨਹੀਂ ਕਰ ਰਹੇ, ਅਸੀਂ ਸਾਰਾ ਕੰਮ ਕਰ ਰਹੇ ਹਾਂ ਕੁਆਲਿਟੀ ਤੇ।
ਹੂੰ ਇਹ ਜਿਹੜਾ ਸਾਰਾ ਕੁਝ ਤੁਸੀਂ ਕੁਆਲਿਟੀ ਵਾਲੀ ਗੱਲ ਕੀਤੀ ਹੈ, ਸਾਰਾ ਕੁਝ ਡਿਜ਼ਾਈਨ ਜਦੋਂ ਮੈਂ ਮੈਂ ਦੇਖਿਆ ਪ੍ਰੋਪਰ ਤੁਸੀਂ ਲੱਕੜ ਦਾ ਡਿਜ਼ਾਈਨ ਕੀਤਾ ਜਿਹੜਾ, ਜਾਂ ਜੋ ਵੀ ਇੱਥੇ ਹੈਗਾ ਸੇਫਟੀ ਫੀਚਰ ਬਹੁਤ ਅੱਛੇ ਹੈ, ਉਸ ਤਰੀਕੇ ਨਾਲ ਫੋਕਸ ਕੀਤਾ ਹੈ। ਇਹ ਸਾਰਾ ਡਿਜ਼ਾਈਨ ਕਿਵੇਂ ਹੋਇਆ?
ਇਹ ਸਾਰਾ ਡਿਜ਼ਾਈਨ ਜੀ ਖੁਦ ਅਸੀਂ ਬੈਠ ਕੇ ਹੌਲੀ ਹੌਲੀ ਬ੍ਰੇਨਸਟਾਰਮ ਕਰਕੇ, ਕੁਛ ਅਸੀਂ ਜਿੰਨੇ ਵੀ ਪਾਰਟਿਕੂਲਰ ਫੀਲਡ ਦੇ ਮਾਹਿਰ ਬੰਦੇ ਨੇ, ਜਿੱਦਾਂ ਕੋਈ ਆਰਕੀਟੈਕਟਸ ਨੇ, ਵੀ ਇੱਕ ਬੱਚਿਆਂ ਦੇ ਹਿਸਾਬ ਨਾਲ ਕਿਸ ਤਰੀਕੇ ਦੀ ਫੈਸਿਲਿਟੀ ਸਕੂਲ ਦੇ ਵਿੱਚ ਹੋਣੀ ਚਾਹੀਦੀ ਹੈ।
ਹੂੰ
ਇਹ ਸਾਡਾ ਬਹੁਤ ਟਾਈਮ ਲੱਗਿਆ, ਸਾਡੀਆਂ ਲੰਬੀਆਂ ਲੰਬੀਆਂ ਮੀਟਿੰਗਸ ਵੀ ਹੋਈਆਂ, ਜਿਹਦੇ ਵਿੱਚ ਸਾਰੇ ਡਿਜ਼ਾਈਨਸ ਇਹ ਬਣ ਕੇ ਆਏ ਤੇ ਹੌਲੀ ਹੌਲੀ ਇਹਨਾਂ ਨੇ ਸਕੂਲ ਦੇ ਵਿੱਚ।
ਮੈਂ ਬਹੁਤ ਸਾਰੇ ਪੰਜਾਬ 'ਚ ਸਕੂਲ ਦੇਖੇ ਆ, ਵੱਡੇ ਸ਼ਹਿਰਾਂ 'ਚ ਵੀ ਦੇਖੇ ਆ। ਤੁਹਾਡਾ ਪ੍ਰੀ ਨਰਸਰੀ ਵਾਲਾ ਜਿਹੜਾ ਇਹ ਆਈਡੀਆ ਹੈ, ਇਹ ਮੈਨੂੰ ਲੱਗਦਾ ਬਹੁਤ ਘੱਟ ਹੈ ਪੰਜਾਬ 'ਚ, ਕਿਉਂਕਿ ਬਹੁਤ ਥੋੜ੍ਹੀ ਜਗ੍ਹਾ 'ਚ ਬਣਾਏ ਹੁੰਦੇ ਆ ਇਹ, ਤੇ ਬੱਚਿਆਂ ਨੂੰ ਇੱਕ ਖਿਡਾਉਣ ਦਾ ਹੀ ਕੰਸੈਪਟ ਨਾਲ ਬਣੇ ਹੋਏ ਆ। ਤੁਸੀਂ ਜਗ੍ਹਾ ਵੀ ਬਹੁਤ ਪ੍ਰੋਪਰ ਸਕੂਲ ਦਾ ਰੂਪ ਦਿੱਤਾ ਹੈ, ਕੀ ਕਾਰਨ?
ਇਹਦਾ ਕਾਰਨ ਇਹ ਹੈ ਜੀ, ਇੱਕ ਛੋਟੇ ਬੱਚੇ ਨੂੰ ਇੱਕ ਛੋਟੀ ਜਗ੍ਹਾ 'ਚ ਕਨਫਾਈਨ ਕਰਕੇ ਕਦੇ ਸਿਖਾਇਆ ਨਹੀਂ ਜਾ ਸਕਦਾ।
ਹੂੰ ਹੂੰ
ਬੱਚਾ ਜਿੰਨਾ ਛੋਟਾ ਹੁੰਦਾ, ਉਹ 'ਚ ਐਨਰਜੀ ਉਦੋਂ ਜ਼ਿਆਦਾ ਹੁੰਦੀ ਹੈ।
ਹੂੰ
ਤਾਂ ਬੱਚਿਆਂ ਦੀ ਐਨਰਜੀ ਖਪਾਉਣ ਵਾਸਤੇ ਆਪਾਂ ਨੂੰ ਏਰੀਆ ਵੀ ਖੁੱਲ੍ਹਾ ਡੁੱਲਾ ਹੀ ਚਾਹੀਦਾ। ਬੱਚਾ ਜਿੰਨਾ ਭੱਜੇਗਾ, ਜਿੰਨਾ ਬਾਹਰ ਨਿਕਲੇਗਾ, ਉਨਾ ਬੱਚਾ ਖੁਸ਼ ਰਹੇਗਾ।
ਹੂੰ
ਤਾਂ ਸਾਡਾ ਜਿਹੜਾ ਕੋਰ ਇੱਕ ਪ੍ਰਿੰਸੀਪਲ ਹੈਗਾ, ਥੋਟ ਪ੍ਰੋਸੈਸ ਜੋ ਹੈਗਾ, ਵੀ ਅਸੀਂ ਬੱਚਿਆਂ ਦੇ ਵਿੱਚ ਹੈਪੀਨੈਸ ਭਰਨੀ ਹੈ। ਹੈਪੀਨੈਸ ਉੱਥੇ ਹੀ ਭਰੀ ਜਾਊਗੀ ਬੱਚੇ ਜਿੱਥੇ ਤੁਸੀਂ ਬੱਚੇ ਨੂੰ ਖੇਡਣ ਵਾਸਤੇ ਖੁੱਲ੍ਹੀ ਜਗ੍ਹਾ ਦਿਓਗੇ।
ਜੀ, ਜਾਂ ਖੁਦ ਕੁਛ ਇਹੋ ਜਿਹੇ ਸਾਧਨ ਪ੍ਰੋਵਾਈਡ ਕਰਾਵਾਂਗੇ ਬੱਚੇ ਲਈ ਜਿਹੜੇ ਬੱਚੇ ਦੇ ਮਨ ਨੂੰ ਸੂਖਮ ਤਰੀਕੇ ਨਾਲ ਪ੍ਰਭਾਵਿਤ ਕਰਦੇ।
ਹਾਂਜੀ,
ਉਹਦੇ ਵਿੱਚ ਕੀ ਖਾਸੀਅਤ ਦੇਖਦੇ ਹੋ ਤੁਸੀਂ, ਜਿਹੜੀਆਂ ਚੀਜ਼ਾਂ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ? ਕੋਈ ਟਰੈਕਸ ਬਣੇ ਨੇ, ਸਵਿਮਿੰਗ ਪੂਲ ਹੈ, ਕਲਾਸ ਦੇ ਵਿੱਚ ਕੀ ਖਾਸ ਖਾਸੀਅਤ ਹੈ?
ਆਪਣੀ ਕਲਾਸ ਦੇ ਵਿੱਚ ਜਿਹੜੀ ਇਕੱਲੀ ਇਕੱਲੀ ਚੀਜ਼ ਖਾਸ ਹੈ ਜੀ, ਅਸੀਂ ਹਰ ਇੱਕ ਕਲਾਸ ਏਜ ਗਰੁੱਪ ਦੇ ਹਿਸਾਬ ਨਾਲ ਡਿਜ਼ਾਈਨ ਕੀਤੀ ਹੈ।
ਹੂੰ
ਅਸੀਂ ਕਲਾਸ ਦੇ ਵਿੱਚ ਸਟੱਡੀ ਮਟੀਰੀਅਲ ਤੋਂ ਲੈ ਕੇ ਖਿਡੌਣਿਆਂ ਤੱਕ ਕਿਤੇ ਵੀ ਅਸੀਂ ਪਲਾਸਟਿਕ ਦਾ ਯੂਜ਼ ਨਹੀਂ ਕੀਤਾ।
ਅੱਛਾ ਜੀ।
ਅਸੀਂ ਸਾਰਾ ਕੁਝ ਬਣਾਇਆ ਜੀ ਨੈਚੁਰਲ ਜਿਹੜਾ ਮਟੀਰੀਅਲ ਹੁੰਦਾ ਲੱਕੜ ਦੇ ਵਿੱਚ।
ਹੂੰ ਹੂੰ
ਤੇ ਦੂਸਰਾ ਜਿਹੜਾ ਹੈਗਾ, ਸਾਡੇ ਜਿਹੜੇ ਸਟੱਡੀ ਦੇ ਮੋਡਿਊਲਸ ਨੇ ਉਹ ਪ੍ਰੈਕਟੀਕਲ ਬੇਸਡ ਨੇ।
ਮਤਲਬ ਟੀਚਰਸ ਆਰਟੀਫਿਸ਼ੀਅਲ ਇੰਟੈਲੀਜੈਂਸ ਟੂਲਸ ਨੂੰ ਯੂਜ਼ ਕਰਕੇ ਬੱਚਿਆਂ ਨਾਲ ਜਿਹੜੀ ਸਟੱਡੀ ਕਰਾਉਂਦੇ ਨੇ, ਉਹ ਬੱਚਿਆਂ ਨੂੰ ਬੜੀ ਹੀ ਇੱਕ, ਤੁਸੀਂ ਐਂ ਕਹਿ ਸਕਦੇ ਆਪਾਂ ਗੱਲਾਂ ਕਰ ਰਹੇ ਹਾਂ, ਉਸ ਤਰੀਕੇ ਦਾ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਸਾਡੇ ਇੱਥੇ ਸਕੂਲ ਦੇ ਵਿੱਚ ਜਿਹੜਾ ਮਾਹੌਲ ਅਸੀਂ ਦਿੰਦੇ ਹਾਂ।
ਕੋਈ ਵੀ ਮਾਂ-ਬਾਪ ਜਦੋਂ ਐਡੇ ਛੋਟੇ ਬੱਚੇ ਨੂੰ ਲੈ ਕੇ ਆਉਂਦਾ ਹੈ, ਉਹਦੇ ਮਨ 'ਚ ਇੱਕ ਧੁੜਕੂ ਪੰਜਾਬੀ 'ਚ ਕਹਿ ਲਈਏ ਹੁੰਦਾ ਹੈ ਕਿ ਸੇਫਟੀ ਹੋਊਗੀ ਕਿ ਨਹੀਂ ਹੋਊਗੀ, ਬੱਚਾ ਡਿੱਗ ਢਹਿ ਜਾਵੇ, ਸੱਟ ਵੱਜ ਸਕਦੀ ਹੈ, ਹੋਰ ਬੱਚਾ ਹਰ ਚੀਜ਼ ਨੂੰ ਚੱਕ ਕੇ ਮੂੰਹ 'ਚ ਹੀ ਪਾ ਲੈਂਦਾ ਹੈ। ਇਹਦੇ ਲਈ ਤੁਸੀਂ ਕੀ ਕਰਦੇ ਹੋ? ਸੇਫਟੀ ਲਈ ਕੀ ਹੈ?
ਸੇਫਟੀ ਲਈ ਜਿਹੜਾ ਸਾਡਾ ਸਾਰਾ ਸਟਾਫ ਹੈ ਜੀ, ਉਹਨਾਂ ਨੂੰ ਅਸੀਂ ਫਸਟ ਏਡ ਦੀ ਟ੍ਰੇਨਿੰਗ ਪ੍ਰੋਵਾਈਡ ਕੀਤੀ ਹੋਈ ਹੈ ਤੇ ਪ੍ਰੋਪਰ ਸਕੂਲ ਦੇ ਵਿੱਚ ਕੱਲੀ ਕੱਲੀ ਕਲਾਸ ਦੇ ਵਿੱਚ ਕੱਲੇ ਕੱਲੇ ਪੁਆਇੰਟ ਦੇ ਉੱਤੇ ਅਸੀਂ ਸੀਸੀਟੀਵੀ ਕੈਮਰਾਜ਼ ਦਿੱਤੇ ਹੈ।
ਹੂੰ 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 ਹੂੰ
ਤੇ ਜੇ ਆਪਾਂ ਰਨਿੰਗ ਟਰੈਕਸ ਦੀ ਗੱਲ ਕਰੀਏ, ਪਲੇਗਰਾਉਂਡਸ ਦੀ ਗੱਲ ਕਰੀਏ, ਅਸੀਂ ਇੱਕ ਸਪੈਸ਼ਲ ਤਰੀਕੇ ਦੇ ਅਸੀਂ ਮਟੀਰੀਅਲ ਯੂਜ਼ ਕਰਕੇ ਸ਼ੌਕ ਪ੍ਰੂਫ ਅਸੀਂ ਉਹਨਾਂ ਨੂੰ ਬਣਾਇਆ ਵੀ ਜੇ ਬੱਚਾ ਗਿਰੇ ਵੀ ਤਾਂ ਉਹਦੇ ਜਦੋਂ ਬੱਚਾ ਗਿਰੇਗਾ ਤਾਂ ਬੱਚੇ ਦੇ ਕੋਈ ਵੀ ਸੱਟ ਫੇਟ ਨਹੀਂ ਲੱਗੇਗੀ।
ਹੂੰ ਹੂੰ
ਸਵਿਮਿੰਗ ਪੂਲ ਅਸੀਂ ਹਾਈਟ ਦੇ ਕੇ ਬਣਾਇਆ ਵੀ ਬੱਚਿਆਂ ਨੂੰ ਈਜ਼ੀਲੀ ਐਕਸੈਸਿਬਲ ਨਾ ਹੋਵੇ ਤੇ ਇੱਕ ਗਾਰਡ ਹਮੇਸ਼ਾ ਸਾਡਾ ਸਵਿਮਿੰਗ ਪੂਲ ਦੇ ਉੱਪਰ ਤੈਨਾਤ ਰਹਿੰਦਾ ਹੈ।
ਹੂੰ ਹੂੰ। ਅੱਛਾ, ਇਹ ਇਹ ਹੈ।
ਹਾਂਜੀ,
ਇਕੱਲੇ ਬੱਚੇ ਹੀ ਅਲਾਊਡ ਹੈ ਕਿ ਉਹਨਾਂ ਦੇ ਮਾਂ, ਜਿਵੇਂ ਮਾਵਾਂ ਹੀ ਆ ਸਕਦੀਆਂ ਹੁੰਦੀਆਂ, ਮਾਵਾਂ ਆ ਸਕਦੀਆਂ ਨਾਲ?
ਸਾਡੇ ਜਿਹੜੇ ਨਾਰਮਲ ਪ੍ਰੋਗਰਾਮਸ ਨੇ ਜੀ, ਉਹਨਾਂ ਵਿੱਚ ਇਕੱਲੇ ਬੱਚੇ ਅਲਾਊਡ ਨੇ, ਬਟ ਇੱਕ ਅਸੀਂ ਇੱਕ ਵਿਲੱਖਣ ਪ੍ਰੋਗਰਾਮ ਲੈ ਕੇ ਆਏ ਹਾਂ ਜਿਹਦੇ ਵਿੱਚ ਬੱਚਿਆਂ ਦੀਆਂ ਮਾਵਾਂ ਨਾਲ ਆ ਕੇ ਬੱਚਿਆਂ ਦੇ ਨਾਲ ਇੱਥੇ ਬੱਚਿਆਂ ਨੂੰ ਪੜ੍ਹਾ ਸਕਦੀਆਂ ਨੇ, ਬੱਚਿਆਂ ਨਾਲ ਖੇਡ ਸਕਦੀਆਂ ਨੇ।
ਹੂੰ ਹੂੰ ਹੂੰ।
ਉਹ ਪ੍ਰੋਗਰਾਮ ਦਾ ਅਸੀਂ ਨਾਂ ਰੱਖਿਆ ਹੈ ਮਦਰ ਟੋਡਲਰ ਪ੍ਰੋਗਰਾਮ।
ਅੱਛਾ ਜੀ।
ਹਾਂਜੀ, ਉਹਦੇ ਵਿੱਚ ਮਾਵਾਂ ਬੱਚਿਆਂ ਦੇ ਨਾਲ ਆ ਸਕਦੀਆਂ ਨੇ।
ਇੱਥੇ ਸਾਰਾ ਕੁਛ ਚਾਰ ਪੰਜ ਸਾਲ ਲਾ ਕੇ ਤੁਸੀਂ ਰਿਸਰਚ ਕੀਤੀ, ਇੱਥੇ ਤਿਆਰ ਕਰ ਲਿਆ ਸਕੂਲ। ਹੁਣ ਰਿਸਪੌਂਸ ਨੂੰ ਕਿਵੇਂ ਦੇਖਦੇ ਹੋ? ਲੋਕਾਂ ਦਾ ਝੁਕਾਅ ਕਿਵੇਂ ਦੇਖਦੇ ਹੋ? ਜਦੋਂ ਤੁਸੀਂ ਇੱਥੇ ਓਪਨਿੰਗ ਕੀਤੀ ਹੈ ਤਾਂ ਉਹਦੇ ਵਿੱਚ ਲੋਕਾਂ ਦਾ, ਕਿਉਂਕਿ ਅਨੁਭਵ ਕਰੇ ਤੋਂ ਬਿਨਾਂ ਤਾਂ ਪਤਾ ਨਹੀਂ ਲੱਗਦਾ। ਹੁਣ ਮੈਂ ਆ ਕੇ ਸਕੂਲ ਦੇਖਿਆ ਤੇ ਮੈਨੂੰ ਚੰਗੀ ਲੱਗੀਆਂ ਕੁਛ ਚੀਜ਼ਾਂ, ਬਹੁਤ ਪ੍ਰਭਾਵਸ਼ਾਲੀ ਹੈ। ਲੋਕਾਂ ਦਾ ਕਿਵੇਂ ਰਿਸਪੌਂਸ ਹੈ?
ਲੋਕਾਂ ਦਾ ਰਿਸਪੌਂਸ ਸਾਨੂੰ ਵਧੀਆ ਮਿਲ ਰਿਹਾ ਜੀ।
ਹੂੰ ਹੂੰ
ਹੌਲੀ ਹੌਲੀ ਜਿੱਦਾਂ ਲੋਕਾਂ ਨੂੰ ਪਤਾ ਲੱਗ ਰਿਹਾ, ਲੋਕ ਸਾਡੇ ਕੋਲ ਆ ਰਹੇ ਨੇ, ਕਿਉਂਕਿ ਇਹ ਇੱਕ ਨਵਾਂ ਆਈਡੀਆ ਹੈ।
ਹੂੰ ਹੂੰ
ਸੰਗਰੂਰ ਦੇ ਵਿੱਚ ਕੋਈ ਡੈਡੀਕੇਟਿਡ ਕਿੰਡਰਗਾਰਟਨ ਜਿਹਨੂੰ ਮੈਂ ਕਹਾਂ ਹੈ ਨਹੀਂ, ਜਿਹਦੇ ਵਿੱਚ ਇਕੱਲਾ ਹੀ ਕਿੰਡਰਗਾਰਟਨ ਦੇ ਉੱਤੇ ਕਿਸੇ ਨੇ ਇੰਨਾ ਫੋਕਸ ਕੀਤਾ ਹੋਵੇ।
ਹੂੰ ਹੂੰ।
ਨਾਰਮਲੀ ਜਦੋਂ ਲੋਕ ਆਉਂਦੇ ਨੇ ਤਾਂ ਉਹਨਾਂ ਦੀ ਪਰਸੈਪਸ਼ਨ ਕੁਝ ਹੋਰ ਹੁੰਦੀ ਹੈ, ਉਹ ਕੁਝ ਹੋਰ ਮਨ ਦੇ ਵਿੱਚ ਸੋਚ ਕੇ ਆਉਂਦੇ ਨੇ ਵੀ ਇੱਦਾਂ ਦਾ ਇੱਕ ਕਮਰਾ ਜਿਹਾ ਹੋਣਗੇ ਦੋ ਤਿੰਨ ਵੀ ਉੱਥੇ ਜਾ, ਜਦੋਂ ਉੱਥੇ ਆ ਕੇ ਦੇਖਦੇ ਨੇ ਤਾਂ ਹਰੇਕ ਬੰਦਾ ਇਸ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਸਾਨੂੰ ਬਹੁਤ ਵਧੀਆ ਰਿਸਪੌਂਸ ਦੇ ਰਹੇ ਨੇ।
ਇਹਦੀ ਲੋੜ ਲੱਗਦਾ ਕਿ ਸੰਗਰੂਰ ਵਰਗੇ ਥਾਵਾਂ ਦੇ ਉੱਤੇ ਮਾਵਾਂ ਜਾਂ ਮਾਂ ਪਿਓ ਇੰਨੇ ਬਿਜ਼ੀ ਹੈਗੇ ਵੀ ਬੱਚਿਆਂ ਨੂੰ ਉਹਨਾਂ ਨੂੰ ਜਿਵੇਂ ਡੇ ਕੇਅਰ ਦੇ ਵਿੱਚ ਜਾਂ ਪ੍ਰੀ ਨਰਸਰੀ ਸਕੂਲ ਦੇ ਵਿੱਚ ਪਾਉਣਾ ਪੈ ਰਿਹਾ।
ਹਾਂਜੀ, ਇਸ ਚੀਜ਼ ਦੀ ਲੋੜ ਹੈ ਜੀ, ਕਿਉਂਕਿ ਜਿੰਨੇ ਵੀ ਵਰਕਿੰਗ ਮਦਰਸ ਨੇ, ਵਰਕਿੰਗ ਮਦਰਸ ਵਾਸਤੇ ਬੱਚੇ ਨੂੰ ਘਰੇ ਛੱਡ ਕੇ ਜਾਣਾ, ਬੱਚੇ ਦੀ ਤਿਆਰੀ ਕਰਨਾ ਬਹੁਤ ਔਖਾ ਕੰਮ ਹੁੰਦਾ ਜਿਹਦੇ ਵਿੱਚ ਕਿਉਂਕਿ ਉਹਨਾਂ ਨੇ ਜੋਬ 'ਤੇ ਵੀ ਟਾਈਮ 'ਤੇ ਪਹੁੰਚਣਾ ਹੁੰਦਾ, ਉਹਨਾਂ ਨੇ ਸਾਰੇ ਪਰਿਵਾਰ ਦਾ ਵੀ ਦੇਖਣਾ ਹੁੰਦਾ।
ਹੂੰ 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 ਜੀ। ਹੂੰ
ਤਾਂ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਕ ਡੈਡੀਕੇਟਿਡ ਡੇ ਕੇਅਰ ਦਾ ਯੂਨਿਟ ਵੀ ਆਪਣੇ ਸਕੂਲ ਦੇ ਵਿੱਚ ਖੋਲ੍ਹਿਆ।
ਅੱਛਾ ਜੀ, ਪੂਰਾ ਜਾਣੀ ਪ੍ਰੋਪਰ ਸਾਰੇ ਸਾਧਨ ਉਪਲਬਧ ਆ ਉਸ
ਸਾਰੇ ਸਾਧਨ ਉਪਲਬਧ ਨੇ ਜੀ। ਅਸੀਂ ਪ੍ਰੋਪਰ ਡੇ ਕੇਅਰ ਦੇ ਵਿੱਚ ਨੈਨੀਜ਼ ਦੀ ਡਿਊਟੀ ਲਾਈ ਹੋਈ ਹੈ, ਜਿਹਨੂੰ ਸਾਡੇ ਐਮ ਡੀਜ਼ ਪ੍ਰੋਪਰ ਉਸ ਉਸ ਚੀਜ਼ ਨੂੰ ਦੇਖ ਰਹੇ ਨੇ।
ਜੀ। ਹੂੰ ਹੂੰ
ਅਤੇ ਬੱਚੇ, ਛੋਟੇ ਬੱਚਿਆਂ ਦੇ ਏ ਟੂ ਜ਼ੈਡ ਇਕਵਿਪਮੈਂਟ ਅਸੀਂ ਉੱਥੇ ਰੱਖਿਆ ਹੋਇਆ ਵੀ ਬੱਚੇ ਦੇ ਪਾਲਣ ਪੋਸ਼ਣ ਲਈ ਜੋ ਵੀ ਸਾਨੂੰ ਦਿਨ ਦੇ ਵਿੱਚ ਚੀਜ਼ਾਂ ਚਾਹੀਦੀਆਂ ਨੇ, ਉਹ ਅਸੀਂ ਉੱਥੇ ਪ੍ਰੋਵਾਈਡ ਕਰਾਈਆਂ ਨੇ।
ਚੋਣ ਕਿੱਥੇ ਹੋਇਆ ਮਟੀਰੀਅਲ ਨੂੰ? ਮੈਂ ਦੇਖਿਆ ਬਹੁਤ ਤਰੀਕੇ ਨਾਲ ਚੁਣਿਆ, ਮਟੀਰੀਅਲ ਦੀ ਚੋਣ ਕਰਨ 'ਚ ਬਹੁਤ ਕੀ ਖਿਆਲ ਰੱਖਿਆ ਗਿਆ?
ਮਟੀਰੀਅਲ ਦੀ ਚੋਣ ਕਰਨ 'ਚ ਇੱਕੋ ਇੱਕ ਮੇਨ ਖਿਆਲ ਰੱਖਿਆ ਗਿਆ ਜੀ ਵੀ ਉਹ ਮਟੀਰੀਅਲ ਬੱਚਿਆਂ ਵਾਸਤੇ ਕਿਸੇ ਵੀ ਤਰੀਕੇ ਦਾ ਹਾਨੀਕਾਰਕ ਮਟੀਰੀਅਲ ਨਾ ਹੋਵੇ।
ਹੂੰ
ਇਹ ਅਸੀਂ ਮੇਨ ਚੀਜ਼ ਰੱਖੀ ਹੈ।
ਤੇ ਇੱਕ ਇੱਕ ਮੈਂ ਇਹ ਵੀ ਦੇਖਦਾ ਕਿ ਹਵਾ ਪਾਣੀ, ਵੈਂਟੀਲੇਸ਼ਨ ਜਿਹਨੂੰ ਕਹਿ ਦਿੰਦੇ ਹਾਂ, ਬਹੁਤ ਜ਼ਰੂਰੀ ਹੁੰਦੀ ਹੈ। ਇਹਦਾ ਖਾਸ ਖਿਆਲ ਹੈ ਸਕੂਲ ਦੇ ਵਿੱਚ? ਕਿਉਂਕਿ ਬੱਚੇ ਦੀ ਜਿਹੜੀ ਗਰੋਥ ਹੈ ਉਹ ਹਵਾ ਪਾਣੀ, ਧੁੱਪ, ਇਹਦੇ ਤੇ ਵੀ ਬਹੁਤ ਨਿਰਭਰ ਕਰ ਨਿਰਭਰ ਹੀ ਇਹਦੇ ਤੇ ਕਰਦੀ ਹੈ।
ਹਾਂਜੀ ਹਾਂਜੀ, ਇਹ ਤੇ ਕਰਦੀ ਹੈ, ਰਾਈਟ ਜੀ। ਅਸੀਂ ਜਿਹੜਾ ਸਾਡੇ ਸਕੂਲ ਦਾ ਲੋਗੋ ਹੈ, ਜੇ ਤੁਸੀਂ ਸਾਡੇ ਸਕੂਲ ਦਾ ਲੋਗੋ ਧਿਆਨ ਨਾਲ ਰੱਖੋ ਤਾਂ ਉਹਦੇ ਵਿੱਚ ਅਸੀਂ ਇੱਕ ਸਨ ਦਾ, ਸੂਰਜ ਦਾ ਚਿੰਨ੍ਹ ਬਣਾਇਆ।
ਹੂੰ ਹੂੰ ਹੂੰ
ਉਹ ਅਸੀਂ ਚਿੰਨ੍ਹ ਇਸੇ ਲਈ ਬਣਾਇਆ ਵੀ ਸੂਰਜ ਦਾ ਅਸੀਂ ਮੇਨ ਰੋਲ ਸਮਝਦੇ ਹਾਂ ਵੀ ਬੱਚਿਆਂ ਦੀ ਜਿਹੜਾ ਸਨਲਾਈਟ ਹੈ, ਬੱਚਿਆਂ ਵਾਸਤੇ ਸਨਲਾਈਟ ਬਹੁਤ ਜ਼ਰੂਰੀ ਹੈ, ਅਤੇ ਨਾਲ ਨਾਲ ਬੱਚਿਆਂ ਦੇ ਮਨ 'ਚੋਂ ਪਾਣੀ ਦਾ ਜਿਹੜਾ ਡਰ ਹੈ ਉਹ ਕੱਢਣਾ ਵੀ ਜ਼ਰੂਰੀ ਹੈ। ਤਾਂ ਸ ਉਹ ਚੀਜ਼ਾਂ ਅਸੀਂ ਆਪਣੇ ਲੋਗੋ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਡਿਸਕ੍ਰਾਈਬ ਕੀਤੀਆਂ ਨੇ।
ਇਹਨੂੰ ਇਹਨੂੰ ਆਪਾਂ ਟਾਈਮਿੰਗਸ ਕੀ ਨੇ?
ਸਾਡੀਆਂ ਟਾਈਮਿੰਗਸ ਹੈਗੀਆਂ ਜੀ ਨਾਈਨ ਟੂ ਟੂ, ਅਤੇ ਉਹਦੇ ਵਿੱਚ ਬੱਚਿਆਂ ਦੇ ਅੱਡ ਅੱਡ ਟਾਈਮਿੰਗਸ ਹੈਗੀਆਂ।
ਜੀ।
ਜਿਹੜਾ ਮਦਰ ਟੋਡਲਰ ਪ੍ਰੋਗਰਾਮ ਹੈਗਾ, ਉਹਦੀ ਟਾਈਮਿੰਗਸ ਹੈਗੀਆਂ ਨੇ ਫਰੋਮ ਟਵੈਲਵ ਟੂ ਟੂ, ਅਤੇ ਬਾਕੀ ਮੇਨ ਸਾਡੇ ਇਹੀ ਟਾਈਮਿੰਗਸ ਹੈਗੀਆਂ ਜੀ ਫਿਲਹਾਲ।
ਜੀ। ਐਡਮਿਸ਼ਨ ਹੈ ਜਾਂ ਬੱਚੇ ਦੀਆਂ ਜਿਹੜੇ ਆਉਣ ਦੇ ਤਰੀਕੇ ਹੈ, ਉਹਦੀਆਂ ਕੀ ਸ਼ਰਤਾਂ ਹੈ?
ਜਿਹੜੇ ਬੱਚਿਆਂ ਦੇ ਆਉਣ ਦੇ ਤਰੀਕੇ ਨੇ ਜੀ, ਦਾਖਲੇ ਦੇ ਤਰੀਕੇ ਨੇ, ਰਾਈਟ ਜੀ, ਉਹਦੀਆਂ ਕੁਛ ਇੰਨੀਆਂ ਆਪਣੇ ਵੱਲੋਂ, ਸਾਡੇ ਵੱਲੋਂ ਕੋਈ ਖਾਸ ਸ਼ਰਤਾਂ ਨਹੀਂ ਹੈਗੀਆਂ ਜੀ।
ਦਾਖਲੇ ਦੇ ਕੀ ਤਰੀਕੇ? ਹੂੰ ਹੂੰ ਹੂੰ
ਤੁਸੀਂ ਨੌ ਤੋਂ ਦੋ ਦੇ ਵਿਚਕਾਰ ਕਦੇ ਵੀ ਸਾਡੇ ਕੋਲ ਆ ਕੇ ਪੇਰੈਂਟਸ ਬੱਚੇ ਦਾ ਦਾਖਲਾ ਕਰਵਾ ਸਕਦੇ ਨੇ।
ਅਸੀਂ ਦੇਖਦੇ ਹੁੰਦੇ ਹਾਂ ਕਿ ਸਰਕਾਰ ਦੀਆਂ ਜਾਂ ਨਿਯਮ ਕਾਨੂੰਨਾਂ ਦੀਆਂ ਕੋਈ ਸ਼ਰਤਾਂ ਹੁੰਦੀਆਂ,
ਹਾਂਜੀ
ਤਾਂ ਉਹ ਕਿਹੜੀਆਂ ਖਾਸ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਧਿਆਨ 'ਚ ਰੱਖਿਆ ਜਾਂਦਾ ਹੈ, ਤੁਸੀਂ ਧਿਆਨ ਦਿੱਤਾ ਹੈ?
ਹਾਂਜੀ, ਮੇਨ ਅਸੀਂ ਧਿਆਨ ਦਿੱਤਾ ਹੈ ਜੀ ਟੀਚਰ ਤੇ ਸਟੂਡੈਂਟ ਰੇਸ਼ੋ, ਦੂਜੀ ਸੇਫਟੀ, ਅਤੇ ਤੀਸਰਾ ਅਸੀਂ ਟਾਈਮ ਟੀ ਟਾਈਮ ਬੱਚਿਆਂ ਦੇ ਮੈਡੀਕਲ ਚੈੱਕਅਪ ਦਾ ਧਿਆਨ ਰੱਖਾਂਗੇ ਜੀ।
ਹੂੰ ਹੂੰ ਹੂੰ
ਨਾਲ ਸਾਡਾ ਜਿਹੜਾ ਸਟਾਫ ਹੈ, ਸਟਾਫ ਦੀ ਵੀ ਅਸੀਂ proper immunization time to time ਕਰਾਵਾਂਗੇ ਵੀ ਸਟਾਫ ਤੋਂ ਕੋਈ ਬਿਮਾਰੀ ਜਾਂ ਸਟਾਫ ਤੋਂ ਕੋਈ ਚੀਜ਼ ਬੱਚਿਆਂ ਨੂੰ ਨਾ ਹੋ ਜਾਵੇ। ਤਾਂ ਇਹ ਸਾਰੀਆਂ ਚੀਜ਼ਾਂ ਦਾ ਅਸੀਂ ਪੂਰਾ ਧਿਆਨ ਰੱਖ ਰਹੇ ਹਾਂ।
ਆਖਰ 'ਚ ਮੈਂ ਤੁਹਾਡੇ ਤੋਂ ਇੱਕ ਮੈਸੇਜ ਲੈਣਾ ਚਾਹਾਂਗਾ ਕਿ ਪੇਰੈਂਟਸ ਨੂੰ ਤੁਸੀਂ ਅਹ, ਕੀ ਕਹਿਣਾ ਚਾਹੋਗੇ? ਸੰਗਰੂਰ ਦੇ ਨੇੜੇ ਤੇੜੇ ਦੇ ਪੇਰੈਂਟਸ ਨੇ ਜਿਹੜੇ ਜਾਂ ਸੰਗਰੂਰ ਸ਼ਹਿਰ ਦੇ ਨੇ, ਤੁਹਾਡੇ ਕੋਲੇ ਕਿਉਂ ਆਉਣ?
ਸਾਡੇ ਕੋਲ ਮੇਨ ਤਾਂ ਇਸ ਲਈ ਆਉਣ ਜੀ ਵੀ ਅਸੀਂ ਇੱਕ ਡੈਡੀਕੇਟਿਡ ਕਿੰਡਰਗਾਰਟਨ ਆ।
ਹੂੰ ਹੂੰ
ਅਸੀਂ ਬਾਕੀ ਸਕੂਲਾਂ ਵਾਂਗੂ ਬੱਚਿਆਂ ਨੂੰ ਕਿਤਾਬਾਂ ਦੇ ਪੀਰ ਨਹੀਂ ਬਣਾਉਣਾ।
ਹੂੰ ਹੂੰ ਹੂੰ
ਅਸੀਂ ਇੱਕ ਬੱਚਿਆਂ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਤੇ ਫੋਕਸ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਬੱਚਿਆਂ ਦੀ ਆਊਟਡੋਰ ਐਕਟੀਵਿਟੀਜ਼ ਨੂੰ ਮੁੱਖ ਅਸੀਂ ਧਿਆਨ ਦੇ ਵਿੱਚ ਰੱਖਿਆ। ਤੇ ਦੂਸਰਾ ਜੋ ਸਮੇਂ ਦੀ ਲੋੜ ਹੈ, ਸਾਇੰਸ ਸਾਇੰਸ ਦੇ ਵਿੱਚ ਆਰਟੀਫਿਸ਼ੀਅਲ ਜਿਹੜੀ ਇੰਟੈਲੀਜੈਂਸ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਅਸੀਂ ਸਕੂਲ ਦੇ ਵਿੱਚ ਇੰਟਰੋਡਿਊਸ ਕੀਤਾ। ਪਲੱਸ ਇੱਕ ਜਿਹੜਾ ਅਸੀਂ ਓਵਰਆਲ ਐਟਮੋਸਫੀਅਰ ਬਣਾਇਆ ਬੱਚਿਆਂ ਦਾ, ਉਹ ਅਸੀਂ ਇਸ ਲੈਵਲ ਦਾ ਬਣਾਇਆ ਵੀ ਅਸੀਂ ਇੱਕ ਵਿਸ਼ਵ ਪੱਧਰੀ ਐਕਸਪੋਜ਼ਰ ਬੱਚਿਆਂ ਨੂੰ ਸੰਗਰੂਰ ਦੇ ਵਿੱਚ ਹੀ ਪ੍ਰੋਵਾਈਡ ਕਰਾਂਗੇ।
ਜੀ, ਬਹੁਤ ਚੰਗਾ ਲੱਗਿਆ। ਮੇਰੇ ਲਈ ਵੀ ਇੱਕ ਨਵਾਂ ਐਕਸਪੀਰੀਅੰਸ ਹੈ, ਨਵਾਂ ਸਬਜੈਕਟ ਹੈ, ਕਿਉਂਕਿ ਅਸੀਂ ਜਿਹੜੇ ਸਾਡੇ ਭੈਣ ਭਰਾ ਬਾਹਰ ਗਏ ਆ, ਉਹਨਾਂ ਤੋਂ ਸੁਣਦੇ ਨੇ ਡੇ ਕੇਅਰ 'ਚ ਬੱਚੇ ਨੂੰ ਛੱਡ ਜਾਂਦੇ ਆ, ਉਹ ਜੌਬਸ ਤੇ ਚਲੇ ਜਾਂਦੇ ਆ, ਤੇ ਉਹਦੇ ਵਿਚਲਾ ਕੀ ਕਹਾਣੀ ਹੋਣੀ ਚਾਹੀਦੀ ਹੈ, ਕਿਵੇਂ ਦਾ ਹੋਣਾ ਚਾਹੀਦਾ, ਤੁਸੀਂ ਬੜਾ ਖੂਬਸੂਰਤ ਦੱਸਿਆ ਵੀ ਹੈ। ਤੇ ਮੈਂ ਦੇਖਿਆ, ਮੇਰਾ ਅਨੁਭਵ ਵੀ ਕਹਿੰਦਾ ਹੈ ਕਿ ਤੁਸੀਂ ਕਾਫੀ ਮਿਹਨਤ ਨਾਲ, ਕਾਫੀ ਭਗਤੀ ਕਰਕੇ ਬਣਾਇਆ ਇਹਨੂੰ। ਤੇ ਮੈਨੂੰ ਤੁਹਾ ਤੁਸੀਂ ਟਾਈਮ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਉਮੀਦ ਹੈ ਤੁਹਾਡਾ ਜਿਹੜਾ ਅਹ, ਮਕਸਦ ਹੈ ਤੇ ਤੁਹਾਡਾ ਜਿਹੜਾ ਤਰੀਕਾ ਹੈ, ਉਹ ਇਦਾਂ ਹੀ ਬੁਲੰਦ ਰਹੂਗਾ ਤੇ ਤੁਸੀਂ ਆਪਦੇ ਇਸ ਕੁਆਲਿਟੀ ਦੇ ਉੱਤੇ ਧਿਆਨ ਦਿੰਦੇ ਰਹੋਗੇ। ਧੰਨਵਾਦ।
ਧੰਨਵਾਦ।